ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਸੋਤਾ ਜੀ।
ਸਰ, ਜਿਹੜੀ ਤੁਸੀਂ ਆ ਲਗਾਤਾਰ ਹੜਤਾਲ ਕਰ ਰਹੇ ਹੋ, ਕਿੰਨਵਾਂ ਦਿਨ ਹੈ ਹੜਤਾਲ ਦਾ?
ਅੱਜ ਤੀਸਰਾ ਦਿਨ ਹੈ ਜਨਾਬ।
ਤੁਹਾਨੂੰ ਨਹੀਂ ਲੱਗਦਾ ਤੁਹਾਡੀ ਇਹ ਹੜਤਾਲ ਦੇ ਕਾਰਨ ਆਮ ਪਬਲਿਕ ਨੂੰ ਵੀ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਉਹ ਤੇ ਕਰ ਰਿਹਾ ਪੈ ਰਿਹਾ ਜੀ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ, ਸਾਨੂੰ ਵੀ ਪਤਾ ਕਰ ਪੈ ਰਿਹਾ, ਪਰ ਇੰਨਾ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਸਾਡਾ ਰੁਜ਼ਗਾਰ ਖੋਇਆ ਜਾਂਦਾ। ਕੇਜਰੀਵਾਲ ਜੀ ਨੇ ਪੂਰਾ ਠੇਕਾ ਪੂਰੇ ਪੰਜਾਬ ਦਾ ਕਰਾਤਾ, ਸਫਾਈ, ਸੀਵਰੇਜ, ਜੋ ਵੀ ਬਿਜਲੀ ਦਾ, ਜਿੰਨਾ ਵੀ ਕਾਰਪੋਰੇਸ਼ਨਾਂ ਦਾ, ਕਮੇਟੀਆਂ ਦਾ, ਸਫਾਈ ਦਾ ਚੱਲਦਾ ਹੈ ਨਾ, ਕਮੇਟੀਆਂ ਦਾ ਪੂਰਾ ਠੇਕਾ ਕਰਾਤਾ। ਔਰ ਨਾ ਸਾਡੇ ਬੱਚਿਆਂ ਨੂੰ ਨੌਕਰੀ ਲੱਭਣੀ ਕੋਈ, ਜਿਹੜੇ ਕੰਮ ਕਰਦੇ ਆ ਉਹ ਵੀ ਬੇਰੁਜ਼ਗਾਰ ਹੋ ਜਾਣੇ। ਇਸ ਕਰਕੇ ਅਸੀਂ ਕਹਿੰਦੇ ਕਿ ਉਹ ਠੇਕਾ ਨਾ ਹੋਵੇ ਕਿ ਜਿਹੜੇ ਚੱਲਦੇ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਅੱਗੇ ਵੀ ਪਿੱਛੇ ਵੀ ਤੁਹਾਡੀ ਹੜਤਾਲ ਕੀਤੀ ਸੀ ਤੁਸੀਂ, ਉਦੋਂ ਵੀ ਸ਼ਹਿਰ ਦਾ ਬਹੁਤ ਮਾੜਾ ਹਾਲ ਹੋ ਗਿਆ ਹੈਗਾ।
ਹਾਂਜੀ,
ਤੁਹਾਨੂੰ ਪਤਾ ਹੁਣ ਤਿਉਹਾਰ ਵੀ ਆ ਰਹੇ ਆ।
ਤਿਉਹਾਰ ਆ ਰਿਹਾ, ਸਾਡੇ ਮਹਾਰਾਜ ਦਾ ਵੀ ਆ ਰਿਹਾ ਜੀ।
ਆਓ ਤੁਸੀਂ।
ਪਹਿਲੋਂ ਅਸੀਂ ਆਪਣੇ ਮਹਾਰਾਜ ਦਾ ਵੀ ਸੋਚਣਾ, ਪਰ ਅਸੀਂ ਇੰਨੇ ਕੁ ਦੁਖੀ ਹੋ ਗਏ ਆ ਨਾ ਇਹ ਸਰਕਾਰ ਤੋਂ ਕਿ ਇਹਨਾਂ ਨੇ, ਕੇਜਰੀਵਾਲ ਸਰਕਾਰ ਨੇ ਠੇਕਾ ਕਰਵਾ ਦਿੱਤਾ ਕਿ ਸਾਡੇ ਬੱਚਿਆਂ ਨੂੰ ਗਾਂਹ ਪੜ੍ਹਾਈ ਨਹੀਂ ਹੋਣੀ। ਨੌ ਹਜ਼ਾਰ ਚ ਕੀ ਬਣਦਾ? ਗਾਂਹ ਠੇਕੇਦਾਰੀ ਉਹਨੇ ਸਿਸਟਮ ਕਰਤਾ, ਠੇਕੇ ਤੇ ਕੋਈ ਚੱਲਣਾ ਨਹੀਂ, ਨਾ ਬੱਚਾ ਸਾਡਾ ਪੜ੍ਹਨਾ, ਨਾ ਕੋਈ ਵਿਆਹ ਸ਼ਾਦੀ, ਨਾ ਕੱਪੜਾ ਪਾਉਣ ਜੋਗੇ ਰਹਿਣਾ ਸਾਡੇ ਬੱਚਿਆਂ ਨੇ।
ਜੇਕਰ ਸਰਕਾਰ ਤੁਹਾਡੀ ਮੰਗ ਮੰਨ ਲਈ ਜਾਵੇ ਤੇ ਕੀ ਕਰਾਂਗੇ?
ਅਸੀਂ ਦੋ ਦਿਨਾਂ ਦੇ ਵਿੱਚ ਸ਼ਹਿਰ ਪੂਰਾ ਸਾਫ਼ ਕਰ ਦੇਵਾਂਗੇ, ਦੋ ਦਿਨ ਦੇ ਵਿੱਚ, ਜਿੰਨਾ ਵੀ ਮਰਜ਼ੀ ਗੰਦ ਹੋਵੇ, ਸਰਕਾਰ ਮੰਨੇ ਤਾਂ ਸਹੀ।
ਤੇ ਕੂੜੇ ਦੀ ਸਮੱਸਿਆ ਨੂੰ ਲੈ ਕੇ ਹਰ ਵਾਰੀ ਇਦਾਂ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਹੋ?
ਉਹ ਹਰ ਵਾਰੀ ਸਾਡੇ ਨਾਲ ਧੋਖਾ ਹੀ ਕਰਦੀ ਸਰਕਾਰ, ਵਾਅਦਾ ਕਰਕੇ ਮੁੱਕਰ ਜਾਂਦੀ। ਸਾਡੇ ਬੰਦੇ ਕਿੰਨੇ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਕੋਈ ਬੰਦਾ ਨਹੀਂ ਰੱਖਿਆ ਗਿਆ। ਜਿਹੜੇ ਰਿਟਾਇਰ ਹੋ ਗਏ, ਮਰ ਗਏ, ਉਹ ਪੋਸਟਾਂ ਖਾਲੀ ਹੈ।
ਕਿੰਨੇ ਕੁ ਮੁਲਾਜ਼ਮ ਆ ਤੁਹਾਡੇ ਜਿਹੜੇ ਕੱਚੇ ਆ ਸਰ?
ਕੱਚਾ ਤਾਂ ਕੋਈ ਵੀ ਨਹੀਂ, ਸਿਰਫ ਇੱਕ ਸੌ ਤੇ ਦਸ ਪੰਦਰਾਂ ਮੁਲਾਜ਼ਮ ਹੈ, ਸਿਰਫ ਪੰਜਾਹ ਐਮਸੀ ਆ ਸ਼ਹਿਰ ਦੇ ਵਿੱਚ। ਤਿੰਨ ਸੌ ਕੁਛ ਪੈਂਹਠ ਮੀਟਰ, ਤਿੰਨ ਸੌ ਪੈਂਹਠ ਫੀਟ ਖਾਲੀ ਆ, ਜਿਨ੍ਹਾਂ 'ਚ ਸਫਾਈ ਸੇਵਕ ਜਾਂਦਾ ਹੀ ਨਹੀਂ। ਜਿੱਥੇ ਆਪਣੇ ਪੰਦਰਾਂ ਸੋਲਾਂ ਐਮਸੀ ਸੀਗੇ ਤੇ ਪੌਣੇ ਤਿੰਨ ਸੌ ਬੰਦਾ ਸੀ, ਹੁਣ ਪੰਜਾਹ ਐਮਸੀ ਹੋ ਗਏ ਤੇ ਸੌ ਬੰਦਾ, ਇੱਕ ਸੌ ਪੰਦਰਾਂ। ਇਹ ਤਾਂ ਸਰਕਾਰ ਨੂੰ ਚਾਹੀਦਾ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਠੇਕੇਦਾਰੀ ਕੈਂਸਲ ਕਰੇ, ਸਾਡੇ ਰੁ- ਪੱਕੇ ਰੁਜ਼ਗਾਰ ਦਿੱਤੇ ਜਾਣ ਸਾਡੇ ਬੰਦਿਆਂ ਨੂੰ ਕਿ ਜਿਹੜੇ ਪੜ੍ਹਾਈ ਕਰ ਸਕਣ, ਕੋਈ ਕੁਛ ਬਣ ਸਕਣ।
ਹਾਂਜੀ, ਮੇਰਾ ਨਾਮ ਕਿਰਨਾ।
ਨਾਮ ਕੀ ਹੈ? ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਹੜਤਾਲ ਤੇ ਬੈਠੇ ਨੂੰ?
ਤਿੰਨ ਦਿਨ ਹੋ ਗਏ ਜੀ ਅੱਜ।
ਤੁਸੀਂ ਹੜਤਾਲ ਕੀਤੀ ਆ, ਤਿੰਨ ਦਿਨ ਹੋ ਗਏ, ਤੁਹਾਨੂੰ ਪਤਾ ਸ਼ਹਿਰ ਦਾ ਕਿੰਨਾ ਮਾੜਾ ਹਾਲ ਹੋਇਆ ਪਿਆ?
ਫਿਰ ਹੋਣਾ ਹੀ ਆ ਜੀ, ਜਦ ਸਾਡੀ ਸੁਣਾਈ ਨਹੀਂ ਹੁੰਦੀ ਫਿਰ ਉਸ ਤੋਂ ਵੀ ਜ਼ਿਆਦਾ ਮਾੜਾ ਹੋਊਗਾ।
ਅੱਗੇ ਤਿਉਹਾਰ ਵੀ ਆ ਰਹੇ ਆ।
ਹਾਂਜੀ, ਫਿਰ ਤਿਉਹਾਰ ਆਏ ਤਾਂ ਉਹਨਾਂ ਨੂੰ ਕਹੋ ਵੀ ਸਮਝਣ ਸਾਡੇ ਹੱਕ ਸਾਨੂੰ ਦੇਣ।
ਸਾਡੇ ਹੱਕ ਸਾਨੂੰ ਦੇਣ, ਜੋ ਸਾਡੇ ਹੱਕ ਬਣਦੇ ਸਾਨੂੰ ਦੇਣ।
ਆਹ
ਕੀ ਤੁਹਾਡੇ ਹੱਕ ਆ?
ਸਾਡੇ ਹੱਕ ਸਾਰੇ ਨੌਕਰੀਆਂ ਉਹ ਨਹੀਂ ਦਿੰਦੇ, ਹਰ ਇੱਕ ਰੁਜ਼ਗਾਰ ਖੋਏ ਹੋਏ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸਰਵਿਸ ਕਰਦੇ ਨੂੰ ਇੱਥੇ?
ਸਾਨੂੰ ਹੋ ਹੀ ਗਏ ਵੀਹ ਵੀਹ ਪੱਚੀ ਪੱਚੀ ਸਾਲ, ਜ਼ਿਆਦਾ ਹੀ ਹੋ ਗਏ ਵਾ।
ਇਹਨਾਂ ਤੋਂ ਬਾਅਦ ਕੋਈ ਬੰਦਾ ਹੀ ਨਹੀਂ ਰੱਖਿਆ ਹੈਗਾ।
ਸੈਲਰੀ ਸੈਲਰੀ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ?
ਕੋਈ ਬੰਦਾ ਹੀ ਨਹੀਂ ਰੱਖਿਆ ਉਦੋਂ ਦਾ, ਤੀਹ ਪੱਚੀ ਪੱਚੀ ਸਾਲ ਹੋ ਗਏ ਆ।
ਸੈਲਰੀ ਮਿਲਦੀ ਆ?
ਹਾਲੇ ਤਾਂ ਦੇਖੋ ਬਾਅਦ ਦੀ ਤਾਂ ਗੱਲ ਆ, ਹਾਲੇ ਤਾਂ ਮਿਲੀ ਜਾਂਦੀ ਆ।
ਉਹੀ ਕਿਹਾ, ਤੀਹ ਤੀਹ ਪੱਚੀ ਪੱਚੀ ਸਾਲ ਹੋ ਗਏ, ਉਦੋਂ ਦਾ ਕੋਈ ਬੰਦਾ ਨਹੀਂ ਰੱਖਿਆ ਇਹਨਾਂ ਨੇ।
ਹਾਂਜੀ,
ਸੈਲਰੀ ਮਿਲਦੀ ਆ?
ਬੱਚੇ ਸਾਡੇ ਉੱਦਾਂ ਫਿਰਦੇ ਆ ਵਿਹਲੇ।
ਝਾੜੂ ਕਰਕੇ ਜਿੱਤਿਆ ਤੇ ਝਾੜੂ ਦੇ ਜੜ੍ਹਾਂ 'ਚ ਬਹਿ ਗਿਆ।
ਹਾਂ, ਬਹਿ ਗਿਆ।
ਉਹ ਵੀ ਝਾੜੂ ਕਰਕੇ ਜਿੱਤਿਆ ਤੇ ਝਾੜੂ ਵਾਲੇ ਦੇ ਜੜ੍ਹਾਂ 'ਚ ਬਹਿ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਹੁਣ?
ਮੰਗ ਇਹੀ ਕਰਦੇ ਆ ਵੀ ਜਿਹੜਾ ਠੇਕਾ ਕੀਤਾ ਹੈ ਉਹ ਟੁੱਟ ਜਾਵੇ।
ਹਾਂ, ਹਾਂਜੀ, ਸਾਡੇ ਬੱਚਿਆਂ ਨੂੰ
ਠੀਕ।
ਸਾਡੇ ਬੰਦੇ
ਅਸੀਂ ਠੇਕੇ
ਰੁਜ਼ਗਾਰ ਮਿਲਣਾ
ਬੱਚਿਆਂ ਨੂੰ
ਬਰਕਰਾਰ
ਚਾਹੀਦਾ ਆ।
ਰੁਜ਼ਗਾਰ ਮਿਲੇ
ਇਸ ਤੋਂ ਵੀ ਵੱਧ ਕਰਾਂਗੇ।
ਹਾਂ ਹਾਂ।
ਸਾਡੇ ਬੰਦੇ ਬੱਚਿਆਂ ਨੂੰ ਸਾਡੇ ਹੱਕ ਮਿਲਣ ਜੋ ਵੀ ਹੈਗੇ।
ਠੀਕ ਹੈ।
ਇਹ ਕਿ ਉੱਨੀ ਸੌ ਛਿਆਨਵੇਂ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ। ਭਰਤੀਆਂ ਹੋਣੀਆਂ ਚਾਹੀਦੀਆਂ, ਸਾਰਿਆਂ ਨੂੰ ਹੱਕ ਮਿਲਣੇ ਚਾਹੀਦੇ ਆ। ਇਹ ਠੇਕਾ ਨਹੀਂ ਹੋਣਾ ਚਾਹੀਦਾ ਕੂੜੇ ਵਾਲਾ। ਇਹ ਮੁਲਾਜ਼ਮਾਂ ਦੇ ਵਿਰੁੱਧ ਆ, ਇਹ ਮੁਲਾਜ਼ਮਾਂ ਦੇ ਢਿੱਡ ਤੇ ਲੱਤ ਮਾਰਨ ਵਾਲੀ ਗੱਲ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸਰਵਿਸ ਕਰਦੇ ਨੂੰ ਇੱਥੇ?
ਉੱਨੀ ਸੌ ਛਿਆਨਵੇਂ ਤੋਂ ਬਾਅਦ ਕੋਈ ਨੌਕਰ ਨਹੀਂ ਜੀ ਹੋਇਆ। ਉੱਨੀ ਸੌ ਛਿਆਨਵੇਂ ਦੀ ਭਰਤੀ ਆ, ਉਸ ਤੋਂ ਬਾਅਦ ਕੋਈ ਨੌਕਰ ਨਹੀਂ ਹੋਇਆ।
ਕੀ ਮੰਗ ਹੈ ਤੁਹਾਡੀ?
ਲੋਕੀ ਬਦਲਾਓ ਚਾਹੁੰਦੇ ਸੀਗੇ ਵੀ ਆਪ ਪਾਰਟੀ ਆਵੇ, ਉਹਦਾ ਸਰਕਾਰਾਂ ਤੋਂ ਦੁਖੀ ਸੀ ਤੇ ਇਹ ਸਰਕਾਰ ਨੂੰ ਲੋਕਾਂ ਨੇ ਤਾਂ ਲਿਆਂਦਾ ਸੀ ਕਿ ਬਦਲਾਓ ਆਏਗਾ। ਇਹਨੇ ਐਸਾ ਬਦਲਾਓ ਲਿਆਂਦਾ ਕਿ ਇਹਨੇ ਮੁਲਾਜ਼ਮਾਂ ਦੇ ਲੋਕਾਂ ਦੇ
ਤੁਹਾਡੀ ਹੜਤਾਲ ਦੇ
ਆਮ ਪਾਰਟੀ ਨੇ ਠੇਕਾ ਹੀ ਲੈ ਲਿਆ।
ਅਹ, ਰੋਟੀ ਖੋਹ ਲਈ ਲੋਕਾਂ ਦੇ ਹੱਥਾਂ ਦੇ ਵਿੱਚੋਂ, ਲੋਕਾਂ ਦੇ ਬੱਚਿਆਂ ਨੂੰ ਬੇਰੁਜ਼ਗਾਰ ਕਰ ਦਿੱਤਾ। ਇਹ ਨਹੀਂ ਹੋਣਾ ਚਾਹੀਦਾ।
ਤੁਹਾਡੀ ਮੰਗ ਕੀ ਹੁਣ?
ਸਾਡੀ ਮੰਗ ਇਹ ਹੀ ਆ ਕਿ ਠੇਕਾ ਟੁੱਟਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ। ਦਿੱਲੀ ਦਿੱਲੀ ਵਾਲੀ ਜਿਹੜੀ ਆ ਉਹ ਕੰਪਨੀ ਜਿਹੜੀ ਨਹੀਂ ਇੱਥੇ ਹੋਣੀ ਚਾਹੀਦੀ ਪੰਜਾਬ ਦੇ ਵਿੱਚ।
ਠੀਕ ਹੈ ਜੀ, ਸ਼ੁਕਰੀਆ।